ਸ਼ਿਵਰਾਤਰੀ ਦੇ ਮਹਾਪਰਵ ਤੇ ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਅਸੀਂ ਇਸ ਟਾਈਮ ਮੌਜੂਦ ਹਾਂ ਸ਼ਿਵਾਲਿਆ ਮੰਦਿਰ, ਪ੍ਰਾਚੀਨ ਮੰਦਿਰ ਹੈ, 134 ਸਾਲ ਪੁਰਾਣਾ ਇਹ ਸ਼ਿਵਾਲਾ ਮੰਦਿਰ ਹੈ। ਮੈਂ ਕੈਮਰਾਮੈਨ ਨੂੰ ਰਿਕੁਐਸਟ ਕਰਾਂਗਾ ਪਹਿਲੇ ਦਿਖਾਣ ਇੱਥੇ। ਅਸੀਂ ਇਸ ਟਾਈਮ ਮੰਦਿਰ ਦੇ ਅੰਦਰ ਮੌਜੂਦ ਹਾਂ। ਭਗਤਾਂ ਦੀਆਂ ਲਾਈਨਾਂ ਜਿਹੜੀਆਂ ਕੀ ਹੈ ਉਹ ਲੱਗੀਆਂ ਹੋਈਆਂ ਨੇ। ਭਗਤ ਜਿਹੜੇ ਹੈ ਦਰਸ਼ਨਾਂ ਦੇ ਅਭਿਲਾਸ਼ੀ ਜਿਹੜੇ ਇੱਥੇ ਆਏ ਹੋਏ ਨੇ ਔਰ ਲੰਬੀ ਲੰਬੀ ਲਾਈਨਾਂ ਦੇ ਵਿੱਚ, ਕਤਾਰਾਂ ਦੇ ਵਿੱਚ ਲੱਗੇ ਹੋਏ ਨੇ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜਾ ਬਹੁਤ ਵਧੀਆ ਸਿਸਟਮ ਇੱਕ ਅੰਦਰ ਮੰਦਿਰ ਦੇ ਬਣਾਇਆ ਕਿ ਕਿਸੇ ਨੂੰ ਕੋਈ ਰੁਕਾਵਟ ਜਿਹੜੀ ਹੈ ਉਹ ਨਾ ਆਵੇ ਔਰ ਇੱਕ ਦਾਇਰਾ ਬਣਾਇਆ ਹੋਇਆ ਜਿਹਦੇ ਦਾ ਬਿਲਕੁਲ ਆਰਾਮ ਨਾਲ ਸਾਰੇ ਜਿਹੜੇ ਆ ਦਰਸ਼ਨ ਕਰ ਰਹੇ ਨੇ ਮੰਦਿਰ ਦੇ ਅੰਦਰ। ਔਰ ਤੁਸੀਂ ਦੇਖੋ, ਕੋਈ ਵੀ ਧੱਕਾ ਮੁੱਕੀ ਜਾਂ ਇਸ ਤਰ੍ਹਾਂ ਦੀ ਕੋਈ ਤੁਹਾਨੂੰ ਨਜ਼ਰ ਨਹੀਂ ਆਏਗੀ। ਬਹੁਤ ਪੁਖਤਾ ਪ੍ਰਬੰਧ ਨੇ ਮੰਦਿਰ ਦੇ ਜਿਹੜੇ ਅੰਦਰ ਜਿਹੜੇ ਹੈਗੇ ਨੇ। ਪੰਡਤ ਜੀ ਸਾਡੇ ਨਾਲ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਤੁਸੀਂ ਦੇਖੋ ਪ੍ਰਬੰਧ ਕਿੰਨੇ ਅੱਛੇ ਬਣਾਏ ਨੇ, ਕਿਸੇ ਨੂੰ ਕੋਈ ਕਾਹਲੀ ਨਹੀਂ ਹੈ, ਕੋਈ ਕਿਸੇ ਨੂੰ ਧੱਕਾ ਮੁੱਕੀ ਨਹੀਂ, ਕੋਈ ਕੁਛ ਨਹੀਂ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਜੀ ਪੰਡਤ ਜੀ, ਅੱਜ ਸ਼ਿਵਰਾਤਰੀ ਦਾ ਮਹਾਪਰਵ ਹੈ ਤੇ ਜਿਹੜੇ ਲੋਕ ਇਹ ਸ਼ਰਧਾ ਭਾਵਨਾ ਨਾਲ ਸ਼ਿਵਾਲਿਆ ਮੰਦਿਰ ਆ ਰਹੇ, 134 ਸਾਲ ਪੁਰਾਣਾ ਇਹ ਸ਼ਿਵਾਲਾ ਹੈ, ਕੀ ਭਗਤਾਂ ਦੀ ਕਿੰਨੀਆਂ ਮੁਰਾਦਾਂ ਪੂਰੀਆਂ ਹੁੰਦੀਆਂ?
ਦੇਖੋ ਜੀ, ਇਸ ਮੰਦਿਰ ਦੇ ਵਿੱਚ ਜੋ ਵੀ ਅੱਜ ਤੱਕ ਆਇਆ ਹੈ, ਉਹਦੀ ਇਹੋ ਜਿਹੀ ਕੋਈ ਮਨੋਕਾਮਨਾ ਨਹੀਂ ਜਿਹੜੀ ਪੂਰਨ ਨਾ ਹੋਈ ਹੋਵੇ। 134 ਸਾਲ ਪੁਰਾਣਾ ਮੰਦਿਰ ਹੈ ਔਰ ਇਹ ਸਾਰੀ ਜਿਹੜੀ ਤੁਸੀਂ ਮੰਦਿਰ ਦੀ ਅੰਦਰ ਦੀ ਬਿਲਡਿੰਗ ਦੇਖ ਰਹੇ ਹੋ, ਇਹ ਸਾਰੀ ਦੁੱਧ ਦੇ ਨਾਲ ਚਿਣਾਈ ਹੋਈ ਹੋਈ ਸੀ। ਪੁਰਾਣੇ ਸਮੇਂ ਦੇ ਵਿੱਚ ਇਹਦੇ ਵਿੱਚ ਇੱਕ ਬੂੰਦ ਵੀ ਪਾਣੀ ਦਾ ਨਹੀਂ ਪਿਆ ਸੀਗਾ ਔਰ ਸਾਰੀ ਇਹ ਦੁੱਧ ਦੇ ਨਾਲ ਚਿਣਾਈ ਕੀਤੀ ਗਈ ਸੀ। ਔਰ ਇਸ ਪਿੰਡੀ ਦੇ ਉੱਪਰ ਜੋ ਵੀ ਅੱਜ ਤੱਕ ਨਤਮਸਤਕ ਹੋ ਕੇ ਆਇਆ ਹੈ, 41 ਦਿਨ ਲਗਾਤਾਰ ਉਹਨੇ ਜਲ ਚੜਾਇਆ ਹੈ, ਉਸ ਦੀ ਹਰ ਮਨੋਕਾਮਨਾ ਪੂਰਨ ਹੋਈ ਹੈ, ਉਹਦਾ ਹਰ ਰੋਗ ਦੂਰ ਹੋਇਆ ਹੈ। ਇਹ ਇਕੱਲੇ ਆਪਣੇ ਫਿਰੋਜ਼ਪੁਰ ਦੇ ਵਿੱਚ ਨਹੀਂ, ਜਲੰਧਰ ਤੋਂ, ਅੰਮ੍ਰਿਤਸਰ ਤੋਂ, ਲੁਧਿਆਣੇ ਤੋਂ, ਅੰਬਾਲੇ ਤੋਂ ਕਈ ਲੋਕ ਇਹੋ ਜਿਹੇ ਨੇ ਜਿਨ੍ਹਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ। ਦਿੱਲੀ ਤੱਕ ਲੋਕ ਜਿਹੜੇ ਨੇ ਜਿਨ੍ਹਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ, ਉਹ ਸ਼ਿਵਰਾਤਰੀ ਤੇ ਆ ਕੇ ਨਤਮਸਤਕ ਹੁੰਦੇ ਨੇ। ਔਰ ਸਾਡਾ ਸਾਰਾ ਫਿਰੋਜ਼ਪੁਰ ਸ਼ਹਿਰ ਇਸ ਪ੍ਰਾਚੀਨ ਸ਼ਿਵਾਲਿਆ ਮੰਦਿਰ ਦੇ ਵਿੱਚ ਬੜੀ ਹੀ ਸ਼ਰਧਾ ਦੇ ਨਾਲ ਔਰ ਬੜੀ ਧੂਮ-ਧਾਮ ਦੇ ਨਾਲ ਆ ਕੇ ਮੱਥਾ ਟੇਕਦਾ ਹੈ। ਤੁਸੀਂ ਦੇਖਿਆ ਹੈ, ਮੈਨੇਜਮੈਂਟ ਕਮੇਟੀ ਵੱਲੋਂ ਅਸੀਂ ਹਰ ਕੋਸ਼ਿਸ਼ ਕਰੀਦੀ ਹੈ ਕਿ ਜੋ ਵੀ ਸ਼ਰਧਾਲੂ ਆਵੇ, ਉਹਨੂੰ ਕਿਸੇ ਤਰੀਕੇ ਦੀ ਕੋਈ ਪਰੇਸ਼ਾਨੀ ਨਾ ਆਵੇ।
ਅਸੀਂ ਇੱਕ ਚੀਜ਼ ਦੇਖ ਰਹੇ ਬੜੀ ਵਧੀਆ ਕਿ ਇੱਕ ਮੈਨੇਜਮੈਂਟ ਕਮੇਟੀ ਵੱਲੋਂ ਬਹੁਤ ਵਧੀਆ ਇੱਕ ਅੱਛੇ ਤਰੀਕੇ ਨਾਲ ਸਾਰਿਆਂ ਨੂੰ ਕੋਈ ਧੱਕਾ ਨਹੀਂ, ਮੁੱਕੀ ਨਹੀਂ, ਕਿਸੇ ਨੂੰ ਕਾਹਲੀ ਨਹੀਂ ਹੈ, ਬੜੇ ਅੱਛੇ ਤਰੀਕੇ ਨਾਲ ਜਿਹੜਾ ਮੱਥਾ ਉਹ ਟਿਕਾਇਆ ਜਾ ਰਿਹਾ।
ਜੀ ਜੀ, ਇਹ ਮੰਦਿਰ ਸਵੇਰੇ ਅਸੀਂ 4 ਵਜੇ ਖੁੱਲ੍ਹ ਜਾਂਦਾ ਹੈ ਔਰ 2 ਵਜੇ ਤੱਕ ਜਲ ਚੜ੍ਹਦਾ ਹੈ। ਉਸ ਤੋਂ ਬਾਅਦ ਸ਼ਿੰਗਾਰ ਹੋਏਗਾ ਔਰ ਰਾਤ ਨੂੰ 9, 9:30 ਵਜੇ ਤੱਕ ਦਰਸ਼ਨ ਹੋਣਗੇ ਔਰ ਰਾਤ ਨੂੰ ਚਾਰ ਪਹਿਰ ਦੀ ਪੂਜਾ ਹੋਏਗੀ। ਔਰ ਇੱਥੇ ਤਕਰੀਬਨ 1 ਲੱਖ ਦੇ ਲਗਭਗ ਪਬਲਿਕ ਜਿਹੜੀ ਹੈਗੀ ਹੈ, ਉਹ ਮੱਥਾ ਟੇਕਦੀ ਹੈ ਔਰ ਕਿਸੇ ਨੂੰ ਕਿਸੇ ਤਰੀਕੇ ਦੀ ਕੋਈ ਪਰੇਸ਼ਾਨੀ ਨਹੀਂ ਆਉਂਦੀ। ਹਰ ਬੰਦਾ ਇੱਥੋਂ ਖੁਸ਼ ਹੋ ਕੇ ਜਾਂਦਾ ਹੈ। ਕੋਈ ਬੰਦਾ ਨਹੀਂ ਇਹੋ ਜਿਹਾ ਜਿਹਦੀ ਮਨੋਕਾਮਨਾ ਪੂਰਨ ਨਾ ਹੁੰਦੀ ਹੋਵੇ।
ਬਿਲਕੁਲ, ਜਿਸ ਤਰ੍ਹਾਂ ਕਿ ਹਰ ਭਗਤ ਦੀ ਜਿਹੜੀ ਹੈ ਮਨੋਕਾਮਨਾ ਪੂਰੀ ਹੋ ਰਹੀ ਹੈ। ਇੱਥੇ ਮੰਦਿਰ ਦੇ ਵਿੱਚ ਪੁਖਤਾ ਜਿਹੜੇ ਹੈ ਮੈਨੇਜਮੈਂਟ ਕਮੇਟੀ ਵੱਲੋਂ ਉਹ ਪ੍ਰਬੰਧ ਕੀਤੇ ਗਏ ਹੈ। ਔਰ ਤੁਹਾਨੂੰ ਅਸੀਂ ਬਾਹਰ ਵੀ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ ਕਿ ਭਗਤ ਜਿਹੜੇ ਆ ਕਿਸ ਤਰ੍ਹਾਂ ਇੱਕ ਸੈਲਾਬ ਆਇਆ ਹੋਇਆ, ਜਮਾਵੜਾ ਭਗਤਾਂ ਦਾ, ਸਿਰਫ ਇੱਕ ਝਲਕ ਪਾਉਣ ਵਾਸਤੇ, ਸ਼ਿਵ ਭੋਲੇਨਾਥ ਦੀ ਦਰਸ਼ਨ ਕਰਨ ਵਾਸਤੇ, ਤਾਂ ਕਿ ਉਹ ਵੀ ਆਪਣੇ ਜੀਵਨ ਨੂੰ ਜਿਹੜਾ ਉਹ ਸਾਰਥਕ ਬਣਾ ਸਕਣ। ਇਹ ਮਹਾਂ ਸ਼ਿਵਰਾਤਰੀ ਦਾ ਪਰਵ ਹੈ ਔਰ ਬੜੀ ਧੂਮ-ਧਾਮ ਨਾਲ ਜਿਹੜੀ ਸ਼ਿਵਰਾਤਰੀ ਮਨਾਈ ਜਾਂਦੀ ਹੈ ਔਰ ਇਸ ਪ੍ਰਾਚੀਨ ਮੰਦਿਰ ਦੇ ਵਿੱਚ ਜਿਹੜੇ ਹੈ ਬਹੁਤ ਸ਼ਰਧਾਲੂ ਜਿਹੜੇ ਹੈ ਸ਼ਰਧਾ ਦੇ ਨਾਲ ਆਏ। ਕੀ ਕਹਿਣਾ ਤੁਹਾਡਾ?
ਬੋਲ ਸ਼ੰਕਰ ਭਗਵਾਨ ਕੀ ਜੈ। ਅੱਜ ਦੇਸ਼ ਵਿਦੇਸ਼ ਵਸਦੇ ਹੋਏ ਸਾਰੇ ਸਨਾਤਨੀਆਂ ਨੂੰ ਮਹਾਂ ਸ਼ਿਵਰਾਤਰੀ ਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ। ਔਰ ਆਪਾਂ ਦੇਖ ਰਹੇ ਹਾਂ ਕਿ ਅੱਜ ਸਵੇਰ ਤੋਂ ਹੀ ਭਗਵਾਨ ਸ਼ਿਵ ਦੇ ਮੰਦਰਾਂ ਦੇ ਵਿੱਚ ਬੜੀ ਲੰਬੀ ਲੰਬੀ ਕਤਾਰਾਂ ਦੇ ਵਿੱਚ ਸ਼ਿਵ ਸ਼ਰਧਾਲੂ ਭਗਤ ਦਰਸ਼ਨ ਦੀ ਇੱਕ ਝਲਕ ਵਾਸਤੇ ਤਰਸ ਰਹੇ ਨੇ ਔਰ ਆਪਣੇ ਹੱਥ ਵਿੱਚ ਗੰਗਾ ਜਲ, ਬਿਲਪੱਤਰ ਆਦਿ ਲੈ ਕੇ ਭਗਵਾਨ ਸ਼ਿਵ ਨੂੰ ਪੂਜਾ ਕਰਨ ਵਾਸਤੇ, ਪ੍ਰਸੰਨ ਕਰਨ ਵਾਸਤੇ ਸਮੱਗਰੀ ਲੈ ਕੇ ਆ ਰਹੇ ਹਨ। ਜਿਸ ਪ੍ਰਾਂਗਣ 'ਚ ਆਪਾਂ ਖੜੇ ਹਾਂ, ਪ੍ਰਾਚੀਨ ਸ਼੍ਰੀ ਸ਼ਿਵਾਲਾ ਮੰਦਿਰ ਫਿਰੋਜ਼ਪੁਰ ਸ਼ਹਿਰ ਦਾ ਪ੍ਰਾਂਗਣ ਹੈ, ਜੋ ਕਿ 134 ਸਾਲ ਪੁਰਾਣਾ ਪ੍ਰਾਂਗਣ ਹੈ। ਔਰ ਐਸੀ ਮਾਨਤਾ ਹੈ, ਭਗਤਾਂ ਦਾ ਕਹਿਣਾ ਹੈ, ਸਾਡੀ ਵੀ ਐਸੀ ਮਾਨਤਾ ਹੈ ਕਿ ਜੋ ਵੀ ਇੱਥੇ ਆਪਣੀ ਆਸ ਮੁਰਾਦ ਲੈ ਕੇ ਪਹੁੰਚਦਾ ਹੈ, ਭਗਵਾਨ ਸ਼ਿਵ ਉਹਦੀ ਮੁਰਾਦ ਪੂਰੀ ਕਰਦੇ ਹੈ, ਉਹਦੀ ਆਸਾਂ ਪੂਰੀ ਕਰਦੇ, ਝੋਲੀ ਭਰਦੇ ਹੈ ਔਰ ਆਪਣਾ ਭਗਤ ਬਣਾ ਕੇ ਉਹਨੂੰ ਮੋਕਸ਼ ਦੀ ਪ੍ਰਾਪਤੀ ਹੁੰਦੀ ਹੈ। ਇਸੀ ਭਾਵਨਾ ਨਾਲ ਭਗਵਾਨ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਇਸੇ ਪ੍ਰਕਾਰ ਸਾਰੇ ਸਨਾਤਨੀ ਦੇਸ਼ ਵਿਦੇਸ਼ ਦੇ ਵਿੱਚ ਸਨਾਤਨ ਦੇ ਤਿਉਹਾਰ ਇਸੇ ਤਰ੍ਹਾਂ ਮਨਾਉਂਦੇ ਰਹਿਣ ਔਰ ਮੈਂ ਸਾਰਿਆਂ ਨੂੰ ਬਾਰੰਬਾਰ ਵਧਾਈ ਦਿੰਦਾ। ਬੋਲ ਸ਼ੰਕਰ ਭਗਵਾਨ ਕੀ ਜੈ।
ਕਹਿੰਦੇ ਵੀ ਇਹ ਜਿਹੜੀ ਸ਼ਿਵਰਾਤਰੀ ਹੈ, ਮਹਾਂ ਸ਼ਿਵਰਾਤਰੀ, 129 ਸਾਲ ਬਾਅਦ ਐਸਾ ਯੋਗ ਬਣਿਆ ਹੈ ਜਿਹੜਾ ਇਹ ਅੱਜ ਦਾ ਦਿਨ ਹੈ, ਇਹ ਅੱਜ ਦੀ ਮਹਾਂ ਸ਼ਿਵਰਾਤਰੀ।
ਮਹਾਸ਼ਿਵਰਾਤਰੀ ਇੱਕ ਐਸਾ ਯੋਗ ਹੈ ਜੋ ਕਹਿੰਦੇ ਕਿ ਵੇਦ ਪੁਰਾਣ ਕਹਿੰਦੇ ਕਿ ਇਸ ਦਿਨ ਸਾਰੇ ਦੇਵਤਾ ਆਪਣਾ ਧਾਮ ਛੱਡ ਕੇ ਭਗਵਾਨ ਸ਼ਿਵ ਦੇ ਸਥਾਨ ਦੇ ਉੱਪਰ ਵਿਰਾਜਮਾਨ ਹੁੰਦੇ ਹੈ, ਕਿ ਧਰਾਤਲ ਤੇ ਆਉਂਦੇ ਹੈ। ਇਸੇ ਕਰਕੇ ਅੱਜ ਦੇ ਦਿਨ ਦਾ ਮਹੱਤਵ ਬਹੁਤ ਵੱਡਾ ਹੈ। ਔਰ ਅੱਜ ਦੀ ਰਾਤਰੀ, ਯਾਨੀ ਕਿ ਆਪਾਂ ਕਹਿੰਦੇ ਮਹਾ ਸ਼ਿਵ ਰਾਤਰੀ ਦਾ ਪੂਜਨ ਦਾ ਮਹੱਤਵ ਬਹੁਤ ਵੱਡਾ ਹੈ। ਅੱਜ ਦੀ ਰਾਤਰੀ ਐਸੀ ਹੈ ਕਿ ਜਿਸ ਦਿਨ ਸਾਰੇ ਦੇਵਤਾਵਾਂ ਨੇ ਮਿਲ ਕੇ ਭਗਵਾਨ ਸ਼ਿਵ ਦਾ ਪੂਜਨ ਕੀਤਾ ਸੀ। ਇਸ ਕਰਕੇ ਇਹ ਤਿਉਹਾਰ ਬਹੁਤ ਜ਼ਿਆਦਾ ਮਨਾਇਆ ਜਾਂਦਾ ਹੈ।